ਉਹੀ ਅਰੇਂਜਮੈਂਟ ਵੇਖਣ ਹੀ ਆਏ ਆ ਨਾ ਜੀ। ਦੇਖੋ, ਹਰਿਆਣਾ ਨੇ, ਤੁਹਾਡੇ ਸਾਹਮਣੇ ਆ ਕਿ ਹਰਿਆਣਾ ਨੇ ਆਪਣੇ ਬਾਰਡਰਸ ਬੜੇ ਪੁਖਤਾ ਤਰੀਕੇ ਨਾਲ ਜਾਮ ਕੀਤੇ।
ਕਿ ਜਿਹੜਾ ਇੱਕ ਰਸਤਾ ਸੀ, ਹਾਲਾਂਕਿ ਟੋਏ ਪੱਟ ਦਿੱਤੇ ਸੀ, ਉੱਥੋਂ ਪੈਦਲ ਜਾਣਾ ਵੀ ਮੁਸ਼ਕਲ ਸੀ, ਪਰ ਹੁਣ ਉੱਥੇ ਪੱਥਰ ਆ ਜਿਹੜੇ ਉਹ ਲਗਾ ਦਿੱਤੇ ਗਏ। ਤਾਂ ਇਹ ਤਸਵੀਰਾਂ ਨੇ ਮੌਕੇ ਦੀਆਂ ਕਿ ਇੱਥੇ ਜਿਹੜੇ ਪੱਥਰ ਲਗਾ ਦਿੱਤੇ ਗਏ ਆ, ਅੱਗੇ ਬੈਰੀਕੇਡ ਲੱਗੇ ਹੋਏ ਨੇ, ਉਸ ਤੋਂ ਪਹਿਲਾਂ ਕਿੱਲ ਲੱਗੇ ਹੋਏ ਨੇ। ਇੱਧਰਲੀ ਸਾਈਡ ਵੀ ਸੇਮ ਤਸਵੀਰ ਆ, ਬੈਰੀਕੇਡ ਪਹਿਲਾਂ ਲੱਗੇ ਨੇ, ਫਿਰ ਕਿੱਲ ਲੱਗੇ ਹੋਏ ਨੇ, ਫਿਰ ਜਿਹੜੀਆਂ ਕੰਡੀਲੀਆਂ ਤਾਰਾਂ ਲਾਈਆਂ ਹੋਈਆਂ ਨੇ। ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ, ਜਿੱਥੇ SSP ਪਟਿਆਲਾ ਪਹੁੰਚੇ ਨੇ, ਤਾਂ ਗੱਲਬਾਤ ਕਰ ਲੈਂਦੇ ਆ।
ਜਿਹੜੀਆਂ ਕੀਤੀਆਂ ਗਈਆਂ ਨੇ। ਸਰ, ਇੱਕ ਵੱਡਾ ਸਵਾਲ ਇੱਥੇ ਖੜਾ ਹੋ ਜਾਂਦਾ, ਟ੍ਰੈਫਿਕ ਡਿਵਰਸ਼ਨ ਤਾਂ ਆਮ ਲੋਕਾਂ ਲਈ ਹੋਊਗੀ, ਪਰ ਜੇ ਕਿਸਾਨ ਇੱਥੇ ਪਹੁੰਚਣਗੇ, ਉਹਨਾਂ ਨੂੰ ਕਿਸ ਤਰੀਕੇ ਦੇ ਅਰੇਂਜਮੈਂਟ ਦੇਖਣ ਨੂੰ ਮਿਲਣਗੇ ਇੱਥੇ?
ਉਹੀ ਅਰੇਂਜਮੈਂਟ ਵੇਖਣ ਹੀ ਆਏ ਆ ਨਾ ਜੀ। ਦੇਖੋ, ਹਰਿਆਣਾ ਨੇ, ਤੁਹਾਡੇ ਸਾਹਮਣੇ ਆ ਕਿ ਹਰਿਆਣਾ ਨੇ ਆਪਣੇ ਬਾਰਡਰਸ ਬੜੇ ਪੁਖਤਾ ਤਰੀਕੇ ਨਾਲ ਜਾਮ ਕੀਤੇ ਤੇ ਇਸ ਕਰਕੇ ਇੱਥੇ ਜਿਹੜੀ ਵੀ ਸਾਡੀ ਬੇਸਿਕ ਇਹ ਡਿਊਟੀ ਆ ਕਿ ਜਿਹੜੀ ਪਬਲਿਕ ਕਮਿਊਟ ਕਰ ਰਹੀ ਆ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ ਤੇ ਅਸੀਂ ਮੁਕੰਮਲ ਤੌਰ ਤੇ ਆਪਣਾ ਜਿਹੜਾ ਸਿਕਿਉਰਿਟੀ ਪਲਾਨ ਆ ਤੇ ਡਾਈਵਰਜਨ ਪਲਾਨ ਆ, ਉਹ ਜਾਰੀ।
SSP ਪਟਿਆਲਾ ਵਰੁਣ ਸ਼ਰਮਾ ਪਹੁੰਚੇ ਨੇ, ਤਾਂ ਦੇਖ ਸਕਦੇ ਹੋ ਪ੍ਰੋਪਰ ਟੀਮ ਦੇ ਨਾਲ ਉਹ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਲਗਾਤਾਰ ਇੱਥੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਤਾਂ ਉੱਥੇ ਹੀ ਹੁਣ ਪੰਜਾਬ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਮੌਕੇ ਦੇ ਉੱਪਰ ਪਹੁੰਚਿਆ ਤਾਂ ਕਿ ਸਥਿਤੀ ਦਾ ਜਿਹੜਾ ਜਾਇਜ਼ਾ ਲਿਆ ਜਾ ਸਕੇ, ਕਿਉਂਕਿ ਭਲਕੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਗਿਆ, 13 ਫਰਵਰੀ ਦਾ ਐਲਾਨ ਕੀਤਾ ਗਿਆ, ਤੇ ਉਸੇ ਨੂੰ ਮੁੱਖ ਰੱਖਦੇ ਹੋਏ ਜੋ ਪ੍ਰਸ਼ਾਸਨ ਹੈ, ਪੰਜਾਬ ਪ੍ਰਸ਼ਾਸਨ, ਉਹ ਵੀ ਇੱਥੇ ਪਹੁੰਚਿਆ ਹੋਇਆ ਤਾਂ ਕਿ ਜੇਕਰ ਕੱਲ ਨੂੰ ਕੋਈ ਤਣਾਅਪੂਰਨ ਸਥਿਤੀ ਬਣਦੀ ਹੈ, ਉਸ ਸੰਬੰਧੀ ਨਜਿੱਠਿਆ ਜਾ ਸਕੇ। ਤਾਂ ਤਸਵੀਰਾਂ ਦਿਖਾ ਰਿਹਾ ਮੌਕੇ ਦੀਆਂ, SSP ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਨੇ। ਦੱਸ ਦਈਏ ਕਿ ਕਿਸਾਨਾਂ ਨੇ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਤੇ ਉਸ ਤੋਂ ਪਹਿਲਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪ੍ਰੋਪਰ ਇੱਥੇ ਜਿਹੜੀ ਤਿਆਰੀ ਕੀਤੀ ਗਈ ਹੈ, ਬੈਰੀਕੇਡ ਲਗਾਏ ਗਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸਥਿਤੀ ਦੇਖ ਕੇ ਵਾਪਸ ਜਾ ਰਹੇ ਨੇ ਹੁਣ SSP ਨੇ ਜੋ ਪਟਿਆਲਾ ਤੋਂ ਵਰੁਣ ਸ਼ਰਮਾ, ਉਹ ਇੱਥੇ ਆਪਦੀ ਟੀਮ ਦੇ ਨਾਲ ਪਹੁੰਚੇ ਨੇ ਤੇ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਹੁਣ SSP ਵਾਪਸ ਜਾ ਰਹੇ ਨੇ। ਤਾਂ ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਨੇ। ਸ਼ੰਭੂ ਬਾਰਡਰ ਤੋਂ ਅਸੀਂ ਲਗਾਤਾਰ ਹਰ ਇੱਕ ਅਪਡੇਟ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੀਆਂ ਇੱਥੇ ਤਿਆਰੀਆਂ ਨੇ। ਪਿੱਛੇ ਦੀਆਂ ਜੇਕਰ ਤਿਆਰੀਆਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ। ਪੱਥਰ, ਤਾਂ ਤੁਹਾਨੂੰ ਕੁਝ ਮਿੰਟ ਪਹਿਲਾਂ ਅਸੀਂ ਤਸਵੀਰ ਦਿਖਾਈ ਸੀ ਕਿ ਕਿਵੇਂ ਇੱਥੇ ਦਰਿਆ ਦੇ ਵਿੱਚ ਜਾਣ ਦੇ ਲਈ ਇੱਕ ਰਸਤਾ ਸੀ, ਉੱਥੇ ਟੋਏ ਆ ਜਿਹੜੇ ਉਹ ਪੱਟੇ ਹੋਏ ਸੀ, ਤਾਂ ਉਹ ਅਸੀਂ ਤਸਵੀਰ ਤੁਹਾਨੂੰ ਦਿਖਾਈ ਸੀ। ਪਰ ਹੁਣ ਦੀ ਚੰਦ ਮਿੰਟਾਂ ਬਾਅਦ ਦੀ ਇਹ ਤਸਵੀਰ ਤੁਹਾਨੂੰ ਇੱਕ ਹੋਰ ਦਿਖਾ ਰਹੇ ਹਾਂ ਕਿ ਜਿਹੜਾ ਇੱਕ ਰਸਤਾ ਸੀ, ਹਾਲਾਂਕਿ ਟੋਏ ਪੱਟ ਦਿੱਤੇ ਸੀ, ਉੱਥੋਂ ਪੈਦਲ ਜਾਣਾ ਵੀ ਮੁਸ਼ਕਲ ਸੀ, ਪਰ ਹੁਣ ਉੱਥੇ ਪੱਥਰ ਆ ਜਿਹੜੇ ਉਹ ਲਗਾ ਦਿੱਤੇ ਗਏ। ਤਾਂ ਇਹ ਤਸਵੀਰਾਂ ਨੇ ਮੌਕੇ ਦੀਆਂ ਕਿ ਇੱਥੇ ਜਿਹੜੇ ਪੱਥਰ ਲਗਾ ਦਿੱਤੇ ਗਏ ਆ, ਅੱਗੇ ਬੈਰੀਕੇਡ ਲੱਗੇ ਹੋਏ ਨੇ, ਉਸ ਤੋਂ ਪਹਿਲਾਂ ਕਿੱਲ ਲੱਗੇ ਹੋਏ ਨੇ। ਇੱਧਰਲੀ ਸਾਈਡ ਵੀ ਸੇਮ ਤਸਵੀਰ ਆ, ਬੈਰੀਕੇਡ ਪਹਿਲਾਂ ਲੱਗੇ ਨੇ, ਫਿਰ ਕਿੱਲ ਲੱਗੇ ਹੋਏ ਨੇ, ਫਿਰ ਜਿਹੜੀਆਂ ਕੰਡੀਲੀਆਂ ਤਾਰਾਂ ਲਾਈਆਂ ਹੋਈਆਂ ਨੇ। ਉਸ ਤੋਂ ਬਾਅਦ ਪਿੱਛੇ CRPF ਦੇ, ਹਰਿਆਣਾ ਪੁਲਿਸ ਦੇ ਜਿਹੜੇ ਜਵਾਨ ਆ ਉਹ ਤਾਇਨਾਤ ਕੀਤੇ ਹੋਏ ਨੇ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਇੱਥੇ ਖੜੀਆਂ ਨੇ। ਤਾਂ ਇਹ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੰਭੂ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ। ਤੇ ਇੱਥੇ ਹੀ ਹੁਣ SSP ਪਟਿਆਲਾ ਵਰੁਣ ਸ਼ਰਮਾ ਪਹੁੰਚੇ ਨੇ, ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ। ਇੱਥੇ ਉਹ ਜਿੱਥੇ ਬੈਰੀਕੇਡ ਲਗਾਏ ਨੇ ਉੱਥੇ ਤੱਕ ਪਹੁੰਚਦੇ ਨੇ, ਆ ਕੇ ਇੱਥੇ ਸਥਿਤੀ ਦੇਖਦੇ ਆ ਕਿ ਕਿੰਨੀ ਕੁ ਜਿਹੜੀ ਫੋਰਸ ਆ ਉਹ ਹਰਿਆਣਾ ਦੇ ਵੱਲੋਂ ਤਾਇਨਾਤ ਕੀਤੀ ਗਈ ਆ, ਕਿਸ ਤਰੀਕੇ ਦੀਆਂ ਤਿਆਰੀਆਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਗਈਆਂ ਨੇ। ਤਾਂ ਉਹ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਹੁਣ ਵਾਪਸ ਗਏ ਨੇ। ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਸੀ, ਉਹ ਵੀ ਬਾਈਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਮੌਕੇ ਦੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਸ਼ੰਭੂ ਬਾਰਡਰ ਦੇ ਉੱਪਰ ਬਣੇ ਹੈ। ਦੱਸ ਦਈਏ ਕਿ ਕਿਸਾਨ ਅੰਮ੍ਰਿਤਸਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕੇ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਜਿਹੜੇ ਕਾਫਲੇ ਆ ਉਹ ਸ਼ੰਭੂ ਬਾਰਡਰ ਵੱਲ ਨੂੰ ਵਧ ਰਹੇ ਨੇ, ਹਰਿਆਣਾ ਦੇ ਬਾਰਡਰ ਉਹਨਾਂ ਵੱਲ ਨੂੰ ਵਧ ਰਿਹਾ। ਤਾਂ ਸਥਿਤੀ ਨੂੰ ਲੈ ਕੇ ਲਗਾਤਾਰ ਹਰ ਇੱਕ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਹੀ ਦੱਸ ਦਈਏ ਕਿ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਕੇਂਦਰ ਦੇ ਤਿੰਨ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਮੀਟਿੰਗ ਵੀ ਹੋਣੀ ਆ। ਹੋ ਸਕਦਾ ਕਿ ਉਸ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਹੱਲ ਆ ਜਿਹੜਾ ਉਹ ਨਿਕਲ ਆਵੇ, ਕਿਉਂਕਿ ਇਸ ਤੋਂ ਪਹਿਲਾਂ ਜੋ ਮੀਟਿੰਗ ਹੋਈ ਸੀ ਉਸ ਦੇ ਵਿੱਚ ਕਈ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਸੀ ਤੇ ਉਮੀਦ ਕਰਾਂਗੇ ਜੋ ਅੱਜ ਮੀਟਿੰਗ ਹੋਣੀ ਆ ਉਸ ਦੇ ਵਿੱਚ ਵੀ ਜਿਹੜੀ ਸਹਿਮਤੀ ਉਹ ਬਣੇ, ਤਾਂ ਕਿ ਕਿਸਾਨ ਕੱਲ੍ਹ ਨੂੰ ਇੱਥੇ ਨਾ ਪਹੁੰਚਣ, ਇੱਥੇ ਕੋਈ ਟਕਰਾਅ ਵਾਲੀ ਸਥਿਤੀ ਆ ਜਿਹੜੀ ਉਹ ਨਾ ਬਣੇ। ਤਾਂ ਮੌਕੇ ਦੀਆਂ ਤਸਵੀਰਾਂ, ਹਰ ਇੱਕ ਅਪਡੇਟ ਆ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੁੜੇ ਰਹੋ Daily Post Punjabi ਦੇ ਨਾਲ। ਸਹਿਯੋਗੀ ਸਾਥੀ ਕਰਨ ਦੇ ਨਾਲ ਸੁਖ ਦੁਲੇ।